ਕਹਿੰਦੇ ਜਦੋਂ ਤੱਕ ਆਵਾਜ਼ ਦਬਾਉਂਗੇ ਆਵਾਜ਼ ਉੱਠਦੀ ਰਹੇਗੀ। ਸਾਡੇ ਨਾਲ Jagdeep Randhawa ਨੇ, ਗੱਲਬਾਤ ਕਰਾਂਗੇ। ਜਿਹੜਾ ਤਸ਼ੱਦਦ ਹੋਇਆ ਸੀ, ਕਹਿੰਦੇ ਆਵਾਜ਼ਾਂ ਉੱਠ ਰਹੀਆਂ ਸੀਗੀਆਂ ਕਿ ਇਸ ਤਰੀਕੇ ਦੇ ਨਾਲ ਚੀਜ਼ਾਂ ਹੋਈਆਂ ਜੇਲ੍ਹ ਦੇ ਵਿੱਚ, ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਰੰਧਾਵੇ ਬਈ, ਇਹ ਇਕੱਠ ਕੀ ਕਹਿ ਰਿਹਾ? ਪਹਿਲਾਂ ਤਾਂ ਇੱਥੇ ਜਿਹੜੀਆਂ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ।
ਬਾਈ, ਜਦੋਂ ਦੀ ਸਰਕਾਰ ਬਣੀ ਆ, ਸਰਕਾਰ ਹੀ ਇੰਨੀ ਨਿਕੰਮੀ ਸਾਬਤ ਹੋ ਰਹੀ ਆ, ਕੰਮ ਨਹੀਂ ਹੋ ਰਹੇ ਲੋਕਾਂ ਦੇ। ਇਹ ਉਸੇ ਚੋਂ ਚੀਸ ਉੱਠੀ ਵੀ ਆ, ਜਾਂ ਪਹਿਲਾਂ ਵਾਲੇ ਟਾਈਮ 'ਚ ਜੋ ਵੀ ਨੌਜਵਾਨਾਂ ਨਾਲ ਧੱਕੇ ਹੋਏ ਆ ਹਨਾ, ਉਹਦੇ ਹੀ ਇਹ ਕਾਰਨ ਆ। ਦੇਖੋ ਤੁਸੀਂ, ਵੱਡੇ ਪੱਧਰ ਤੇ ਇਕੱਠ ਹੋ- ਹੋਇਆ ਗਾ ਜਿਹੜਾ, ਤੇ ਬਾਕੀ ਪੰਜਾਬ 'ਚ ਜਿਹੜਾ ਕੋਈ ਕੰਮ ਨਹੀਂ ਹੋ ਰਿਹਾ ਗਾ, ਕੋਈ ਕਿਸਾਨਾਂ ਲਈ ਨਹੀਂ ਹੋ ਰਿਹਾ, ਕੋਈ ਮਜ਼ਦੂਰਾਂ ਲਈ ਨਹੀਂ ਹੋ ਰਿਹਾ, ਕੋਈ ਹੋਰ ਜਿਹੜੇ ਮੁੱਦੇ ਹੈਗੇ ਆ ਲੋਕਾਂ ਦੇ ਫਸੇ ਵੇ ਉਹ ਨਹੀਂ ਹੋ ਰਿਹਾ। ਤੇ ਫਿਰ ਲੋਕਾਂ ਨੇ ਤਾਂ ਆਪਦੀ ਫਿਰ ਜਿਹੜੀ ਚੀਸ ਉੱਠਦੀ ਆ ਉਹ ਤਾਂ ਫਿਰ ਕਿਤੇ ਨਾ ਕਿਤੇ ਦਿਖਾਉਣੀ ਸੀਗੀ। ਤੇ ਜਿਵੇਂ ਦਿੱਲੀ ਮੋਦੀ ਦਾ ਹੰਕਾਰ ਭੰਨਣ ਗਏ ਸੀਗੇ, ਉਵੇਂ ਜੇ ਅੱਜ ਕੱਲ੍ਹ ਭਗਵੰਤ ਮਾਨ ਸਾਹਿਬ ਸਾਹਿਬ ਉਹ ਰਾਹ ਤੇ ਤੁਰੇ ਹੋਏ ਆ, ਤਾਂ ਫਿਰ ਇਹ ਲੋਕ ਵੱਡੇ ਹੁੰਦੇ ਆ। ਭਗਵੰਤ ਮਾਨ ਸਾਹਿਬ ਤਾਂ ਆਪ ਕਹਿੰਦੇ ਰਹੇ ਆ ਵੀ ਲੋਕ ਵੱਡੇ ਹੁੰਦੇ ਆ, ਬ- ਲੋਕ ਚਾਹਣ ਬੰਦਾ ਅਰਸ਼ ਤੇ ਨਹੀਂ ਫਰਸ਼ ਤੇ। ਤੇ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਝੂਠੇ ਪਰਚੇ ਨਾ ਪਾਓ। ਤੁਸੀਂ ਆਪ ਕਹਿੰਦੇ ਸੀ ਵੀ ਅਸੀਂ ਇਹ ਰਾਜਨੀਤੀ ਕਰਦੇ ਨਹੀਂਗੇ, ਝੂਠੇ ਪਰਚੇ ਹੁਣ ਇਹਨਾਂ ਨੂੰ ਕਰਨੀ ਨਹੀਂ ਚਾਹੀਦੀ।
ਤੁਸੀਂ ਤਾਂ ਕਿਹਾ ਕਿ ਜਿਵੇਂ ਲੱਖਾ ਬਾਈ ਵੀ ਕਹਿ ਰਹੇ, ਤੁਸੀਂ ਵੀ ਕਹਿ ਰਹੇ, ਬੜੇ ਲੋਕ ਕਹਿ ਰਹੇ ਕਿ ਭਾਨੇ ਨੂੰ ਇਸ ਤਰੀਕੇ ਨਾਲ ਕੁੱਟਿਆ, ਮੂੰਹ ਦੇ ਉੱਤੇ ਪਿਸ਼ਾਬ ਕੀਤਾ ਗਿਆ। ਇੱਕ ਵਕੀਲ ਦੀ ਇੰਟਰਵਿਊ ਵੀ ਦੇਖ ਰਹੇ ਸੀਗੇ, ਇਸ ਤਰੀਕੇ ਦਾ ਕਹਿੰਦੇ ਤਸ਼ੱਦਦ ਹੋਇਆ। ਉੱਥੋਂ ਲੁਧਿਆਣੇ ਤੋਂ ਤਾਂ ਬੜੀਆਂ ਉਹ ਪੁਲਿਸ ਅਫਸਰ ਵੱਡੇ ਕਹਿ ਰਹੇ ਨੇ ਕਿ ਕਹਿੰਦੇ ਐਵੇਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਐਵੇਂ ਹੀ ਝੂਠ ਮਾਰਦੇ ਆ ਕਹਿੰਦੇ।
ਇਹ ਗੱਲਾਂ ਦੇ ਬਾਈ ਕਾਹਦੇ ਸਬੂਤ ਆ ਹਨਾ? ਇਹ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਆ, ਲੱਖੇ ਬਾਈ ਨੇ ਮੀਟਿੰਗ 'ਚ ਕਹਿਤਾ ਸੀਗਾ, ਇਹੀ ਗੱਲ ਕਹੀ ਸੀਗੀ। ਹਾਂ, ਇਹੀ ਹਾਂ ਇਹ ਮੀਟਿੰਗ 'ਚ ਇਹੀ ਗੱਲ ਕਹੀ ਸੀਗੀ ਵੀ ਭਾਈ ਤੁਸੀਂ ਸੀਆਈਏ ਸਟਾਫ ਨੂੰ ਅਸੀਂ ਬੇਨਤੀ ਕਰਦੇ ਹਾਂ, ਬਾਈ ਨੇ ਕਿਹਾ ਸੀ ਵੀ ਤੁਸੀਂ ਆਪਦੇ ਅ, ਪਰਿਵਾਰ ਗੁਰਦੁਆਰੇ ਆ ਜਾਓ ਤੇ ਅਸੀਂ ਆ ਜਾਂਦੇ ਹਾਂ ਪਰਿਵਾਰ ਲੈ ਕੇ। ਗੁਰਦੁਆਰੇ ਦੀ ਗੱਲ ਕਹੀ ਸੀ ਬਾਈ ਨੇ ਵੀ ਤੁਸੀਂ ਆ ਜਾਓ ਪਰਿਵਾਰ ਨੂੰ ਲੈ ਕੇ, ਅਸੀਂ ਆ ਜਾਂਦੇ ਹਾਂ, ਜੇ ਨਹੀਂ ਤਾਂ ਹੱਦ ਹੋਇਆ।
ਤੁਹਾਨੂੰ ਕੀ ਲੱਗਦਾ ਹੈ ਅਜਿਹਾ ਕੀਤਾ ਕਿਉਂ ਜਾ ਰਿਹਾ ਜੇ ਇਹ ਚੀਜ਼ਾਂ ਹੋ ਰਹੀਆਂ ਨੇ ਸਾਰੀਆਂ? ਭਾਨਾ ਸਿੱਧੂ ਫਿਰ ਉਹਨਾਂ ਲਈ ਕੀ ਖਤਰਾ ਬਣਿਆ ਹੋਇਆ ਸਰਕਾਰ ਦੇ?
ਖਾਤਰਾ ਤਾਂ ਇਹ ਹੈ ਬਾਈ ਯਾਰ, ਜਿਹੜਾ ਵੀ ਨੌਜਵਾਨ ਆ, ਅਹ ਇਹਨਾਂ ਦੀ ਸਰਕਾਰ ਦੇ ਜਿਹੜਾ ਨਿਕੰਮਪੁਣਾ ਉਹ ਦੱਸੂਗਾ ਵੀ ਇਹ ਇਹਨਾਂ ਦੀਆਂ ਨੀਤੀਆਂ ਆਹ ਚੱਲ ਰਹੀਆਂ, ਤੇ ਉਹਦੇ ਨਾਲ ਧੱਕਾ ਹੋਊਗਾ। ਜਿਹੜਾ ਮਰਜ਼ੀ ਹੈ, ਬੇਸ਼ੱਕ ਤੂੰ ਆ, ਜੋ ਮਰਜ਼ੀ ਹੈ ਬੰਦਾ। ਹਾਂਜੀ
ਜਿੰਨਾ ਇਹ ਇਕੱਠ ਹੋਇਆ, ਇੰਨੇ ਨੌਜਵਾਨ ਪਹੁੰਚੇ ਹੋਏ ਨੇ, ਫਿਰ ਵੀ ਕੋਸ਼ਿਸ਼ ਰਹੀ ਕਹਿੰਦੇ ਵੀ ਰੋਕ ਲਈਏ। ਕਹਿੰਦੇ ਨੌਜਵਾਨ ਪਹੁੰਚ ਰਹੇ, ਵੱਡੇ ਵੱਡੇ ਲੀਡਰ ਪਹੁੰਚ ਰਹੇ, ਭਾਵੇਂ ਕਾਂਗਰਸ ਭਾਵੇਂ ਅਕਾਲੀ ਦਲ ਤੋਂ ਜਾਂ ਭਾਵੇਂ ਵੱਖਰੇ ਵੱਖਰੇ ਸੀਗੇ, ਫਿਰ ਵੀ ਇੱਥੇ ਐਡਾ ਇਕੱਠ ਹੋ ਗਿਆ।
ਹਾਂਜੀ ਬਾਈ, ਹੋਣਾ ਸੀਗਾ, ਲੋਕਾਂ ਨੇ ਤਾਂ ਹੋਣਾ ਹੀ ਸੀਗਾ, ਆਉਣਾ ਹੀ ਸੀਗਾ। ਤੇ ਪਤਾ ਚੱਕਰ ਕੀ ਆ ਬਾਈ, ਇਹ ਜਿਹੜਾ ਇਹ ਗੁੱਸੇ 'ਚੋਂ ਆ ਰਿਹਾ ਲੀਡਰ ਸਾਰੇ, ਕਿਉਂਕਿ ਇਕੱਲੇ ਐ ਨਹੀਂ ਵੀ ਆਮ ਲੋਕਾਂ ਨਾਲ ਸਭ ਨਾਲ ਹੀ ਧੱਕਾ ਹੋ ਰਿਹਾ। ਖਹਿਰਾ ਸਾਹਿਬ ਨਾਲ ਕਿੰਨਾ ਧੱਕਾ ਹੋਇਆ, ਲੀਡਰਾਂ ਨਾਲ ਵੀ ਧੱਕਾ ਹੋ ਰਿਹਾ। ਮੰਨ ਲਓ ਡਿਕਟੇਟਰ, ਜਮੇ ਡਿਕਟੇਟਰ ਰਾਜ ਚੱਲ ਰਿਹਾ ਹੈਗਾ, ਇਸ ਲਈ ਇਹ ਕੰਮ ਸੈੱਟ ਆਉਣਾ ਨਹੀਂਗਾ, ਲੋਕਾਂ ਨੇ ਤਾਂ ਆਉਣਾ ਹੀ ਆਉਣਾ।
ਮਤਲਬ ਕਹਿਣ ਦਾ ਇਹ ਮਤਲਬ ਹੈ ਜਿਵੇਂ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਧੱਕਾ ਹੋ ਰਿਹਾ ਸਭ ਦੇ ਨਾਲ।
ਐਂਬੂਲੈਂਸ ਆ ਗਈ, ਐਂਬੂਲੈਂਸ, ਐਂਬੂਲੈਂਸ ਆ ਗਈ।
ਤਾਂ ਇਹ ਤਸਵੀਰ ਹੈ, ਨੌਜਵਾਨ ਇੱਥੇ ਪਹੁੰਚੇ ਹੋਏ ਨੇ ਕਿਉਂਕਿ ਉਹ ਲੱਖੇ ਨੂੰ, ਰੰਧਾਵੇ ਨੂੰ, ਭਾਨੇ ਨੂੰ, ਸਭ ਨੂੰ ਪਿਆਰ ਕਰਦੇ ਨੇ ਤੇ ਤਸਵੀਰਾਂ ਵੀ ਲੈ ਰਹੇ ਨੇ। ਬਈ ਜਿਹੜੇ ਤਸਵੀਰਾਂ ਲੈ ਰਹੇ ਨੇ ਉਹਨਾਂ ਨੂੰ ਕੀ ਕਿਵੇਂ ਦੇਖਦੇ ਹੋ ਕਿ ਇੱਥੇ ਤਸਵੀਰਾਂ ਲੈਣ ਆਏ ਨੇ? ਕਈ ਨੌਜਵਾਨ ਤੁਹਾਡੇ ਨਾਲ ਵੀ ਤਸਵੀਰਾਂ ਲਈ ਜਾਂਦੇ ਨੇ ਕਿ ਇਹ ਪਿਕਨਿਕ ਆ ਜਾਂ ਕੀ ਚੀਜ਼ਾਂ?
ਬਾਈ ਨਹੀਂ, ਉਹ ਮੋਹ ਪਿਆਰ ਹੁੰਦਾਗਾ। ਪੰਜਾਬ
ਤੁਹਾਨੂੰ ਲੱਗਦਾ ਨਹੀਂ ਕਿ ਤਸਵੀਰਾਂ ਨਹੀਂ ਲੈਣੀਆਂ ਚਾਹੀਦੀਆਂ ਕਿ ਇੱਥੇ ਦੁੱਖ ਦੀ ਘੜੀ ਦੇ ਵਿੱਚ ਲੋਕ?
ਨਹੀਂ ਨਹੀਂ, ਪੰਜਾਬ ਦੀ ਜਵਾਨੀ ਤਸਵੀਰਾਂ ਲੈਂਦੀ ਆ, ਉਹ ਗੱਲ ਵੱਖਰੀ ਹੈ, ਪਰ ਅੰਦਰ ਦਰਦ ਆ ਇਹਨਾਂ ਦੇ।
ਦਰਦ ਹੈ।
ਹਾਂ, ਇਹ ਆਪਦਾ ਦਰਦ ਲੈ ਕੇ ਆਏ ਆ। ਇਹਨਾਂ ਨੂੰ ਆਪਾਂ ਇਹਨਾਂ ਇਹ ਗੱਲਾਂ ਤੋਂ ਮੁਨਕਰ ਨਹੀਂ ਹੋਇਆ ਜਾਂਦਾ। ਇਹ ਆਪਦਾ ਦਰਦ ਲੈ ਕੇ ਪਹੁੰਚੇ ਆ ਤੇ ਨੌਜਵਾਨੀ ਨੂੰ ਵੀ ਅਪੀਲ ਕਰਦੇ ਆ ਵੱਧ ਤੋਂ ਵੱਧ ਹੋਰ ਪਹੁੰਚਣ। ਠੀਕ ਹੈ ਜੀ।
ਫਰਕ ਪੈ ਜਾਏਗਾ ਅੱਜ ਇਸ ਇਕੱਠ ਦੇ ਨਾਲ ਕੁਛ ਕਿ ਨਹੀਂ, ਇਸ ਤੋਂ ਬਾਅਦ ਹੋਰ ਪ੍ਰੋਗਰਾਮ ਲਿਖਣੇ ਪੈਣੇ ਆ?
ਬਾਈ ਹੈਗੇ ਆ ਚਾਂਸ, ਦੇਖਦੇ ਆ ਆਉਣ ਵਾਲੇ ਟਾਈਮ 'ਚ ਜਥੇਬੰਦੀਆਂ ਨੇ ਦੱਸਣਾਗਾ, ਜਿਹੜੀਆਂ ਜਥੇਬੰਦੀਆਂ ਅਗਵਾਈ ਅਗਵਾਈ ਕਰ ਰਹੀਆਂ।